ਹੈਲੋ ਜੀ, welcome ਕਰਦੇ ਹਾਂ ਰੀਤ ਫੈਸ਼ਨ ਸਲੀਨਾ। ਆਪਣਾ ਬਹੁਤ ਸੋਹਣਾ ਲੇਟੈਸਟ ਡਿਜ਼ਾਈਨ ਰੈਡੀ ਹੋਇਆ ਸੀਗਾ। ਇਹ ਆਪਾਂ ਬਾਂਦਨੀ, ਪਿਓਰ ਬਾਂਦਨੀ ਸਟੱਫ ਦੇ ਉੱਪਰ ਕੀਤਾ ਹੋਇਆ ਹੈ ਤੇ ਘੇਰੇ ਤੇ ਕਾਫੀ ਸੋਹਣਾ ਵਰਕ ਹੋਇਆ। ਕਲਰ ਕੰਟਰਾਸਟ ਆਪਾਂ ਵਿੱਚ ਰੈੱਡ ਕਲਰ ਦਾ ਕੀਤਾ ਹੈ। ਪਰਲ ਮੋਤੀ ਸਿੱਪੀ ਲਗਾ ਕੇ ਆਪਾਂ ਇਹਨੂੰ ਵਰਕ ਕੀਤਾ ਹੈ। ਵਿੱਚ ਆਪਾਂ ਇਹਦੇ ਰੀਅਲ ਮਿਰਰ ਲਗਾਏ ਹੋਏ ਨੇ। ਨੈਕ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ ਤੇ ਸਲੀਵਸ ਤੇ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ। ਸਲੀਵਸ ਤੇ ਵੀ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ। ਦਬਕਾ ਵਗੈਰਾ ਲਗਾ ਕੇ ਆਪਾਂ ਪ੍ਰੋਪਰ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਨਾਲ ਆਪਾਂ ਇਹਦੇ ਇਹ ਵਾਲਾ ਬਾਟਮ ਰੈਡੀ ਕੀਤੀ ਹੋਈ ਆ ਸ਼ਰਾਰੇ ਦੇ ਨਾਲ ਤੇ ਨਾਲ ਇਹਦੇ ਆਪਾਂ ਇਹ ਵਾਲਾ ਦੁਪੱਟਾ ਰੈਡੀ ਕੀਤਾ ਹੈ। ਸੋ ਸੇਮ ਸਟੱਫ ਦੇ ਵਿੱਚ, ਸੇਮ ਕਲਰ ਦੇ ਵਿੱਚ ਆਪਾਂ ਇਹ ਰੈਡੀ ਕੀਤਾ ਹੈ। ਇਹ ਆਪਾਂ ਸ਼ਰਾਰੇ ਦੇ ਨਾਲ ਕੀਤਾ ਹੈ। ਤੁਸੀਂ ਸਲਵਾਰ ਸੂਟ ਕੁਝ ਵੀ ਬਣਵਾ ਸਕਦੇ ਹੋ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈ ਤੇ ਕਾਫੀ ਸੋਹਣਾ ਵਰਕ ਹੈ। ਪ੍ਰੋਪਰ ਵੇਅਰ ਕੀਤਾ ਹੋਇਆ ਬਹੁਤ ਸੋਹਣਾ ਲੱਗੂਗਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਸੂਟ ਕਿੱਦਾਂ ਦਾ ਲੱਗਾ। Thanks for watching.